ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਤੇ ਟਾਈਮ ਹੋ ਗਿਆ ਜੀ 3 ਵੱਜ ਗਏ। ਤੇ ਤੁਸੀਂ ਕਹੋਗੇ ਦੁਪਹਿਰੇ ਭਾਂਡੇ ਮਾਂਜੀ ਜਾਂਦੀ, ਕੋਈ ਟਾਈਮ ਹੈ ਤਾਂ ਭਾਂਡੇ ਮਾਂਜਣ ਵਾਲਾ? ਤੇ ਆਪਾਂ ਜੀ ਇਹ ਭਾਂਡੇ ਮਾਂਜ ਰਹੇ ਆ ਕਿਉਂਕਿ ਕੱਲ ਤੁਹਾਨੂੰ ਪਤਾ ਬੀਬੀ ਆ ਗਈ ਸੀ ਨਾ ਗਿੱਦੜਬਾਹਿਓਂ, ਤੇ ਅੱਜ ਦੋਹਤਾ ਆਇਆ ਸੀ ਸਾਡਾ ਲਵਲੀ, ਤੇ ਫਿਰ ਅਸੀਂ ਰੋਟੀ ਪਾਣੀ ਬਣਾਇਆ ਹਨਾ 11 ਕੁ ਵਜੇ। ਤੇ ਫਿਰ ਮੈਂ ਦੁਪਹਿਰੇ ਤਾਂ ਮਾਂਜੇ ਨਹੀਂ ਭਾਂਡੇ ਕਿਉਂਕਿ 1:30 ਦਾ ਟਾਈਮ ਹੋ ਗਿਆ ਤੇ ਧੁੱਪ ਬਾਹਲੀ ਸੀਗੀ, ਫਿਰ ਰੋਟੀ ਪਾਣੀ ਬਣਾਇਆ ਸੀ ਤਾਂ ਕਰਕੇ ਹਨਾ। ਤੇ ਉਹ ਹਜੇ ਭਾਂਡੇ ਮਾਂਜਣ ਵਾਲੇ ਪਏ ਸੀਗੇ, ਥੋੜਾ ਜਿਹਾ ਕੰਮ ਸੀਗਾ, ਉਹਨਾਂ ਨੂੰ ਆਏ ਸੀਗੇ। ਤੇ ਹੁਣ ਉਹ ਢਾਣੀ ਜਾ ਵੜੇ ਸੀ ਚਾਹ ਚੂ ਪੀ ਕੇ, ਤੇ 3 ਕੁ ਵਜੇ ਗਏ ਆ ਉਹ ਢਾਣੀ, ਤਿੰਨ ਹੀ ਗਏ ਨੇ। ਤੇ ਮੈਂ ਫਿਰ ਮਗਰੋਂ ਭਾਂਡੇ ਚੱਕਣ ਲੱਗ ਗਈ ਹਨਾ, ਕਿਉਂਕਿ ਰੋਟੀ ਵਾਲੇ ਭਾਂਡੇ ਪਏ ਆ, ਤੁਹਾਨੂੰ ਪਤਾ 11 ਵਜੇ 11:30 ਵਜੇ ਦੀ ਰੋਟੀ ਖਾਧੀ ਹੈ, ਤੇ ਤਾਂ ਕਰਕੇ ਮੈਂ ਕਿਹਾ ਭਾਂਡੇ ਹੁਣ ਮੈਂ ਚੱਕਦਾ। ਤੇ ਭਾਂਡੇ ਵਗੈਰਾ ਚੱਕ ਕੇ ਹਨਾ ਮੇਰੀ ਸਲਾਹ ਵੀ ਮੈਂ ਵਾਲ ਧੋ ਲਾਂ, ਮੇਰੇ ਨਾ ਮਤਲਬ ਸਿਰ ਨਹਾਉਣ ਵਾਲਾ ਹੋਇਆ ਪਿਆ ਗਾ, ਤੇ ਇਹ ਚੀਜ਼ ਦੀ ਮੈਨੂੰ ਬੜੀ ਐ ਜੇ ਹੋਈ ਹੋਈ ਜਾਂਦਾ ਨਾ ਵੀ ਜਿੰਨਾ ਚਿਰ ਸਿਰ ਨਹੀਂ ਵਾਲ ਨਹੀਂ ਧੋਂਦੇ ਓਨਾ ਚਿਰ ਐਂ ਜਿਹਾ ਲੱਗਦਾ ਹਨਾ। ਤੇ ਚੱਲ ਮੈਂ ਕਿਹਾ ਨਾ ਵੀ ਭਾਂਡੇ ਵਗੈਰਾ ਚੱਕ ਕੇ ਤੇ ਮੈਂ ਆਪਦਾ ਨਾਲ ਦੀ ਨਾਲ ਸਿਰ ਨਹਾ ਆਉਂਗੀ। ਤੇ ਜਸ਼ਨ ਆਪਣਾ ਨਾਲ ਜਾ ਵੜਿਆ ਤੇ ਇੱਕ ਕੈਮਰਾਮੈਨ ਆਪਣਾ ਘਰੇ ਆ ਵੱਡਾ, ਇਹ ਨਹੀਂ ਗਿਆ। ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਜਾਣਾ ਤਾਂ ਵਗ ਜਾ, ਪਰ ਇਹ ਪ੍ਰੀਤ ਗਈ ਨਹੀਂ ਹਨਾ, ਤੇ ਜਸ਼ਨ ਆਪਣਾ ਤਿਆਰ ਹੀ ਰਹਿੰਦਾ ਜਾਣ ਨੂੰ, ਉਹ ਜਾ ਵੜਿਆ। ਤੇ ਬਸ ਜੀ ਹਨਾ ਵਿਚਾਰਾ ਆ ਜਾਂਦਾ, ਵਧੀਆ ਲੱਗਦਾ ਹਨਾ ਜਦੋਂ ਆ ਜਾਂਦਾ, ਮਿਲ ਜਾਂਦਾ, ਗੱਲਾਂ ਬਾਤਾਂ ਬਹੁਤ ਰਿਸਪੈਕਟ ਨਾਲ ਬੋਲਦਾ ਵੀ ਚਲੋ ਆਪਾਂ ਜਿੱਥੇ ਬੰਦਾ ਸਹੀ ਹੁੰਦਾ ਨਾ ਉੱਥੇ ਬੰਦੇ ਨੂੰ ਸਹੀ ਆਖੋ ਤੇ ਇੱਜ਼ਤ ਮਾਣ ਵਧੀਆ ਦਿਓ ਹਨਾ, ਵਧੀਆ ਬੋਲਦਾ ਵਿਚਾਰਾ, ਠੀਕ ਹੈ। ਜਦੋਂ ਸਤਿ ਸ਼੍ਰੀ ਅਕਾਲ ਬੁਲਾਊਗਾ ਨਾ ਪੈਰੀਂ ਹੱਥ ਲਾਉਂਦਾ, ਤੇ ਆਪ ਨੂੰ ਵੀ ਐਂ ਹੁੰਦਾ ਹਨਾ ਵੀ ਚਲੋ ਆਪਦੇ ਜਵਾਕਾਂ ਵਰਗੇ ਹੀ ਹੈ, ਵੱਡੇ ਹੈ ਕਿਉਂਕਿ ਅਸੀਂ ਵੱਡੇ ਹੈਗੇ ਤੇ ਅਸੀਂ ਦੋਨੇ ਲਖਵੀਰ ਤੇ ਕਾਕਾ ਵੀ ਵੱਡੇ ਨੇ ਇਹ ਤੋਂ ਹਨਾ, ਲਵਲੀ ਤੋਂ, ਮੈਂ ਤੇ ਗੱਗੀ ਵੀ, ਤੇ ਵਧੀਆ ਰਿਸਪੈਕਟ ਨਾਲ ਬੋਲਦਾ। ਆ ਮੇਰੇ ਤੇ ਪੱਤੇ ਡਿੱਗ ਰਹੇ ਨੇ ਫੁੱਲਾਂ ਦੀ ਥਾਂ ਤੇ ਵੀ ਤੂੰ ਦੁਪਹਿਰੇ ਭਾਂਡੇ ਮਾਂਜ ਰਹੀ ਹੈ। ਵੈਰੀ ਗੁੱਡ ਰਮਨ, ਇਹ ਅੰਗੂਰ ਵਾਲੀ ਵੱਲ ਐਂ ਕਹਿ ਰਹੀ ਵੈਰੀ ਗੁੱਡ ਰਮਨ, ਭਾਂਡੇ ਚੱਕ ਦੇ ਫਟਾਫਟ। ਹਨਾ ਪ੍ਰੀਤ? ਹੈ ਪ੍ਰੀਤ ਮੂੰਹ ਜਿਹਾ ਹਿਲਾ ਕੇ ਕਹਿੰਦੀ ਹਾਂ। ਤੇ ਬਾਕੀ ਜੀ ਹਨਾ ਕੱਲ ਵਾਲੀ ਵੀਡੀਓ ਤੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ, ਮੈਂ ਰਿਪਲਾਈ ਕਰਨ ਵਾਲੇ ਪਏ ਆ ਹਜੇ ਸਾਰੇ, ਤੇ ਮੈਂ ਨਾ ਵਾਲ ਵੂਲ ਧੋ ਲਾਂ ਫਿਰ ਮੈਂ ਰਿਪਲਾਈ ਕਰੂੰਗੀ ਸਾਰੇ ਕਮੈਂਟਾਂ ਦਾ। ਤੇ ਇੰਨੀ ਕੁ ਜ਼ਿਆਦਾ ਹਨਾ ਮੈਂ ਕੱਲ ਦੀ ਬਹੁਤ ਜ਼ਿਆਦਾ ਖੁਸ਼ ਹਾਂ ਨਾ, ਮੇਰੇ ਇੰਨੀ ਕੁ ਜ਼ਿਆਦਾ ਕੰਮ ਰੁਕੇ ਪਏ ਸੀਗੇ ਕਿਉਂਕਿ ਮੈਨੂੰ ਵੇਟ ਸੀ ਹਨਾ ਵੀ ਜਲਦੀ ਤੋਂ ਜਲਦੀ ਮੇਰੀ ਪੇਮੈਂਟ ਆ ਜੇ ਹਨਾ, ਵੀ ਜਿਹੜੇ ਮੇਰੇ ਕੰਮ ਕਰਨ ਵਾਲੇ ਪਏ ਸੀਗੇ ਉਹ ਮੈਂ ਸਾਰੇ ਕੰਮ ਨਿਬੇੜ ਲਾਂ।
ਤੇ ਬਾਕੀ ਅੱਜ ਆਪਾਂ ਨੂੰ ਪ੍ਰਮੋਸ਼ਨ ਆਈ ਹੈ ਨਾ। ਤੁਸੀਂ ਆਖੋਗੇ ਪ੍ਰਮੋਸ਼ਨ ਕਾਹਦੀ ਆਈ ਹੈ? ਪ੍ਰਮੋਸ਼ਨ ਸਾਡੇ ਜੀ ਇਹਦੀ ਆਈ ਹੈ, ਮਤਲਬ ਜਿਹੜੇ ਮਿਸਤਰੀ ਨੇ ਮਤਲਬ ਸਾਡੀ ਮੋਟਰ ਨਹੀਂ ਠੀਕ ਕਰੀ, ਕਿਉਂਕਿ ਸਾਨੂੰ ਆਏਂ ਸੀ ਵੀ ਮੋਟਰ ਸੜ ਚੁੱਕੀ ਹੈ ਤੇ ਵੀ ਅਸੀਂ ਇਹਨੂੰ ਚੇਂਜ ਕਰ ਦਈਏ ਹਨਾ। ਵੀ ਕੱਲ੍ਹ ਮੇਰਾ ਪੂਰਾ ਇਰਾਦਾ ਹੋ ਗਿਆ ਸੀ, ਮੈਂ ਕਿਹਾ ਇਹਨੂੰ ਚੇਂਜ ਹੀ ਕਰ ਦੇਣਾ, ਇਹਨੇ ਬੜਾ ਠਿੱਠ ਕੀਤਾ ਹੈ ਨਾ ਮੋਟਰ ਨੇ, ਤੇ ਸੱਚੀ ਤੰਗ ਵੀ ਬੜਾ ਕਰਦੀ ਹੈ ਮੋਟਰ ਸਾਡੀ। ਤੇ ਮੁੜ ਕੇ ਵੀ ਸਾਡੇ ਚਲੋ ਐਂ ਹੁੰਦਾ ਹੈ ਨਾ ਵੀ ਜੇ ਕੁਛ ਵੀ ਖਰਾਬ ਮਾੜਾ ਮੋਟਾ ਹੁੰਦਾ ਵੀ ਸਾਡੇ ਮਿਸਤਰੀ ਨੇ ਗਵਾਂਢੀ ਨੇ ਨਾਲ ਵੀ, ਉਹ ਕਹਿੰਦਾ, ਮੈਂ ਕਿਹਾ ਵੀ ਮੈਂ ਉਹਦੇ ਕੋਲ ਜਾ ਵੜੀ, ਮੈਂ ਕਿਹਾ ਵੀਰੇ ਵੀ ਸਾਨੂੰ ਤਾਂ ਮੋਟਰ ਲਿਆ ਦੇ, ਠੀਕ ਹੈ। ਤੇ ਮੈਂ ਪੈਸੇ ਨਾਲ ਲੈ ਗਈ ਚੱਕ ਕੇ, ਮੈਂ ਕਿਹਾ ਵੀ ਲੈ ਹਨਾ ਪੈਸੇ ਵੀ ਆਹ ਕੁਛ ਮੈਂ ਆਨਲਾਈਨ ਕਰ ਦੂੰਗੀ, ਮੈਂ ਕਿਹਾ ਵੀ ਕੁਛ ਚੱਲ ਵੀ ਆਹ ਤੂੰ ਲੈ ਜਾ ਨਗਦ ਹਨਾ। ਮੈਂ ਕਿਹਾ ਵੀ ਸਾਨੂੰ ਅੱਜ ਹੀ ਅੱਜ ਮੋਟਰ ਚਾਹੀਦੀ ਹੈ, ਕਿਉਂਕਿ ਸਾਨੂੰ ਪਾਣੀ ਬਿਨਾਂ ਮਿੰਟ ਨਹੀਂ ਸਰਦਾ ਤੇ ਬੱਚੇ ਹਨਾ ਦੋ ਤਿੰਨ ਵਾਰੀ ਨਹਾਉਂਦੇ ਨੇ ਦਿਨ ਵਿੱਚ ਦੀ, ਤੇ ਮੁੜ ਕੇ ਬਾਹਲੇ ਤੰਗ ਹੁੰਦੇ ਆ ਜਦੋਂ ਪਾਣੀ ਕੱਢਣਾ ਪੈਂਦਾ ਹਨਾ। ਫਿਰ ਮੈਨੂੰ ਕਹਿੰਦੇ ਨਹੀਂ, ਆਖ ਦਿੰਦੇ ਆ ਵੀ ਮੰਮੀ ਐਂ ਆਖੂਗੀ ਵੀ ਮੈਨੂੰ ਤੰਗ ਨਹੀਂ ਕਰਨੋਂ ਹਟਦੇ, ਤੇ ਵਿਚਾਰੇ ਆਪ ਹੀ ਪਾਣੀ ਕੱਢ ਲੈਂਦੇ ਆ, ਦੋ ਤਿੰਨ ਵਾਰੀ ਨਹਾਉਣਾ ਕਰਨਾ ਇਹਨਾਂ ਨੂੰ, ਇਹ ਬਾਹਲੇ ਤੰਗ ਹੁੰਦੇ ਸੀਗੇ। ਫਿਰ ਜਦੋਂ ਮੈਂ ਉਹਦੇ ਕੋਲ ਗਈ, ਉਹ ਕਹਿੰਦਾ ਰਮਨ ਵੀ ਮੈਂ ਤੈਨੂੰ ਇੱਕ ਗੱਲ ਆਖਾਂ? ਮੈਂ ਕਿਹਾ ਹਾਂ ਬੋਲ। ਕਹਿੰਦਾ ਵੀ ਮੈਂ ਮੋਟਰ ਤੇ ਨਾ ਥੋੜਾ ਜਿਹਾ ਵੀ ਮਤਲਬ ਕੰਮ ਕਰਨਾ ਚਾਹੁੰਦਾ ਹਨਾ, ਵੀ ਜੇ ਮੋਟਰ ਥੋੜਾ ਜਿਹਾ ਮਤਲਬ ਕੁਛ ਇਹਦੇ ਪਾਰਟ ਚੇਂਜ ਕਰਨੇ ਨੇ, ਵੀ ਉਹ ਪਾਰਟ ਚੇਂਜ ਕਰੇ ਬਾਅਦ ਵੀ ਮਤਲਬ ਮੋਟਰ ਸਹੀ ਚੱਲ ਪਈ ਤਾਂ ਹਨਾ, ਕਹਿੰਦਾ ਵੀ 200 ਰੁਪਇਆ ਖਰਚਾ ਆਊਗਾ। ਮੈਂ ਕਿਹਾ ਕੋਈ ਗੱਲ ਨਹੀਂ। ਫਿਰ ਮੈਨੂੰ ਮੁੜ ਕੇ ਉਹਨੇ ਇਹ 'ਚ ਗੱਲ ਆਖੀ, ਕਹਿੰਦੇ ਵੀ ਜੇ 200 ਰੁਪਏ ਖਰਚੇ ਨਾਲ ਹਨਾ ਵੀ ਮੰਨ ਕੇ ਚਲੋ ਤੁਹਾਡੀ ਮੋਟਰ ਵਧੀਆ ਚੱਲ ਪੈਂਦੀ, ਵੀ ਤੁਹਾਡਾ 2000 ਬਚਦਾ ਹੋਊਗਾ। ਮੈਂ ਕਿਹਾ ਹਾਂ ਇਹ ਵੀ ਗੱਲ ਤੇਰੀ ਸਹੀ ਹੈ। ਤੇ ਮੁੜ ਕੇ ਮੈਨੂੰ ਕਹਿੰਦਾ ਵੀ ਜੇ ਤੁਹਾਨੂੰ ਐਂ ਲੱਗਿਆ ਨਾ ਹਨਾ ਵੀ ਹਾਂ ਹਾਂ ਵੀ ਨਵੇਂ ਪਾਰਟ ਪਾਏ ਬਾਅਦ ਵੀ ਤੁਹਾਡੀ ਮੋਟਰ ਨਾ ਚੱਲੀ ਹਨਾ, ਵੀ ਫਿਰ ਕਹਿੰਦਾ ਮੈਂ ਇੰਨੀ ਕੁ ਗਾਰੰਟੀ ਲੈਣਾ, ਕਹਿੰਦਾ ਵੀ ਜਿਹੜੇ ਮੈਂ ਆਪਦੇ ਨਵੇਂ ਕੋਈ ਪਾਰਟ ਵਗੈਰਾ ਕੁਛ ਵੀ ਪਾਏ ਹੋਣਗੇ, ਸੈੱਲ ਵਗੈਰਾ ਕੁਛ ਵੀ ਹੈ, ਉਹ ਮੈਂ ਕਹਿੰਦਾ ਆਪਦੇ ਕੱਢ ਲੂੰਗਾ ਤੇ ਤੁਹਾਡਾ 200 ਰੁਪਈਆ ਕਹਿੰਦਾ ਵੀ ਤੁਹਾਡੇ ਹੱਥ ਤੇ ਧਰ ਦੂੰਗਾ। ਮੈਂ ਕਿਹਾ ਮੈਂ ਇਸ ਗੱਲ ਤੋਂ ਵੀ ਸਹਿਮਤ ਹੋ ਗਈ, ਮੈਂ ਕਿਹਾ ਇਹ ਵੀ ਬਹੁਤ ਵਧੀਆ ਗੱਲ ਹੈ ਨਾ, ਇਹ 'ਚ ਤਾਂ ਮੈਂ ਕਿਹਾ ਸਹੀ ਗੱਲ ਹੈ। ਤੇ ਫਿਰ ਅਸੀਂ ਕੀ ਕਰਿਆ, ਫਿਰ ਮੈਂ ਕਿਹਾ ਲੈ ਜਾ ਵੀਰੇ, ਮੈਂ ਕਿਹਾ ਮੋਟਰ ਖੋਲ ਕੇ ਚੱਲ ਦੇਖ ਲੈ ਤੂੰ, ਚੱਲ ਹਨਾ ਮਿਹਨਤ ਕਰਕੇ ਵੀ ਜੇ ਆਪਣਾ 200 ਰੁਪਏ ਨਾਲ ਵੀ ਸਰਦਾ ਤਾਂ ਕੋਈ ਵੱਡੀ ਗੱਲ ਨਹੀਂ। ਫਿਰ ਭਾਈ ਰੁਪਏ ਨਾਲ ਸਾਡੀ ਮੋਟਰ ਪਈ ਚੱਲ, ਤੇ ਰੱਬ ਜਾਣੇ ਵੀ ਉਹਨੇ ਵਿਚਾਰੇ ਨੇ ਹਨਾ ਕੁਛ ਚਲੋ ਪਾਏ ਹੀ ਹੋਣਾ ਇਹਦੇ ਵਿੱਚ ਪਾਰਟ ਵਗੈਰਾ। ਦੇਖੋ ਵੀ ਕੀ ਪਾਰਟ ਪਾਏ ਆ, ਵੀ ਇਹਦਾ ਹੁਣ ਮਿਸਤਰੀ ਨੂੰ ਪਤਾ ਹੁੰਦਾ, ਆਪਾਂ ਨੂੰ ਤਾਂ ਕੁਛ ਨਹੀਂ ਪਤਾ। ਵੀ ਇੰਨਾ ਜ਼ਰੂਰ ਪਤਾ ਵੀ ਜਿਹੜੀ ਮੋਟਰ ਜਮਾਂ ਜਾਮ ਹੋ ਗਈ ਸੀ, ਗੇੜਾ ਨਹੀਂ ਕੱਢ ਰਹੀ ਸੀ, ਉਹ ਮੋਟਰ ਨਾ ਐਡੀ ਕੁ ਕਲੀਅਰ ਤੇ ਬਹੁਤ ਐ ਸੌਫਟ ਵਧੀਆ ਚੱਲਣ ਲੱਗ ਗਈ ਹੈ। ਤੇ ਫਿਰ ਹੋਈ ਮੁੱਕੀ ਗੱਲ, ਫਿਰ ਇਹ ਤੋਂ ਬਾਅਦ ਟੂਟੀ 'ਚ ਪਾਣੀ ਆ ਗਿਆ, ਫਿਰ ਅਸੀਂ ਮੋਟਰ ਚਲਾਈ ਭਾਈ, ਫਿਰ ਇਹਨੇ ਪਾਣੀ ਨਹੀਂ ਚੱਕਿਆ। ਫਿਰ ਅਸੀਂ ਮਿਸਤਰੀ ਨੂੰ ਬੋਲ ਮਾਰਿਆ ਹਨਾ, ਉਹਨੂੰ ਅਸੀਂ ਆਖਿਆ ਵੀ ਸਾਡੀ ਮੋਟਰ ਪਾਣੀ ਨਹੀਂ ਚੱਕ ਰਹੀ, ਵੀ ਚੱਲ ਚੱਲ ਘੁੰਮ ਤਾਂ ਰਹੀ ਹੈ, ਵੀ ਅਸੀਂ ਕੱਲੀ ਘੁੰਮ ਕੇ ਕੀ ਕਰਾਉਣੀ ਵੀ ਔਖਾ ਤਾਂ ਸਾਨੂੰ ਪਾਣੀ ਦਾ ਹੀ ਹੋਇਆ ਪਿਆ। ਫਿਰ ਭਾਈ ਉਹ ਵਿਚਾਰੇ ਨੇ ਉਹਨੇ ਫੇਰ ਖੋਲੀ ਆ ਕੇ, ਖੋਲ ਕੇ ਫਿਰ ਇੱਕ ਰਬੜ ਜਿਹੀ ਪਈ ਇਹਦੇ ਵਿੱਚ ਹਨਾ, ਰਬੜ ਸ਼ਾਇਦ ਬਾਲ ਬਾਲ ਕਹਿੰਦੇ ਆ, ਪਤਾ ਨਹੀਂ ਰਬੜ ਕੁਛ ਇਹੋ ਜਿਹਾ ਪਾਇਆ ਵੀ 120 ਰੁਪਈਆਂ ਦਾ ਉਹ ਆਇਆ। ਮੰਨ ਕੇ ਚੱਲੋ ਵੀ ਸਾਡਾ ਖਰਚਾ ਹੋ ਗਿਆ 200, 300, 320 ਰੁਪਏ ਲੱਗ ਗਏ ਮੋਟਰ ਤੇ। ਚਲੋ ਵੀ 320 ਨਾਲ ਵੀ ਆਪਣੀ ਮੋਟਰ ਵਧੀਆ ਚੱਲ ਪਈ ਹਨਾ, ਵੀ ਆਪਾਂ ਨੂੰ ਹੋਰ ਕੀ ਚਾਹੀਦਾ ਹੁੰਦਾ। ਤੇ 320 ਨਾਲ ਸਾਡੀ ਮੋਟਰ ਬਹੁਤ ਵਧੀਆ ਚੱਲ ਪਈ ਹਨਾ। ਕੁਛ ਮਤਲਬ ਪਾਣੀ ਕੁਛ ਟੈਂਕੀ 'ਚ ਚੜਾ ਲਿਆ ਪਾਣੀ, ਕੁਛ ਹਜੇ ਹਟ ਗਿਆ ਨਾ ਪਾਣੀ, ਕਿਉਂਕਿ ਪਹਿਲਾਂ ਪਾਣੀ ਨਹੀਂ ਚੱਕਿਆ, ਕੁਛ ਐਂ ਹਲ ਬਰਾਲ ਹੋ ਗਿਆ ਪਾਣੀ ਕੁਛ। ਫਿਰ ਤੁਹਾਨੂੰ ਪਤਾ ਵੀ ਜਦੋਂ ਬਾਲ ਜਿਹਾ ਸਹੀ ਨਹੀਂ ਸੀਗਾ, ਫਿਰ ਨਵਾਂ ਬਾਲ ਲਿਆ ਕੇ ਪਾਇਆ, ਉਦੋਂ ਕੁਛ ਪਾਣੀ ਉਦੋਂ ਡੁੱਲ ਗਿਆ। ਤੇ ਵੀ ਹਜੇ ਅਸਲ ਲੱਜਤ ਵਾਲੀ ਗੱਲ ਜੀ ਨਹੀਂ ਆਈ, ਟੈਂਕੀ ਭਰੀ ਨਹੀਂ। ਤੇ ਕੱਲ੍ਹ ਨੂੰ ਆਪਾਂ ਟੈਂਕੀ ਆਪਾਂ ਭਰ ਲਾਂਗੇ ਹਨਾ, ਕਿਉਂਕਿ ਫਿਰ ਟੈਂਕੀ ਭਰੇ ਬਾਅਦ ਹੁਣ ਅਸੀਂ ਗੁਰਦੁਆਰਾ ਸਾਹਿਬ ਵੀ ਜਾਣਾ ਹੁੰਦਾ ਹਨਾ। ਤੇ ਫਿਰ ਸਾਨੂੰ ਦੋ ਦਿਨ ਤਾਂ ਐਂ ਹੋ ਗਿਆ ਵੀ ਉਹਦੇ ਲਖਵੀਰ ਨਾਲ ਜਾ ਵੜੇ ਅਸੀਂ। ਕੱਲ੍ਹ ਅਸੀਂ ਆਪ ਹਨਾ ਵੀ ਪੇਮੈਂਟ ਆਈ ਬਾਅਦ ਗੁਰੂ ਘਰ ਆਪਾਂ ਸ਼ੁਕਰਾਨਾ ਕਰਨ ਗਏ ਹਨਾ। ਕੱਲ੍ਹ ਵੀ ਸਾਥੋਂ ਅਸੀਂ ਜਾ ਵੜੇ ਸੀਗੇ ਹਨਾ। ਤੇ ਤੁਹਾਨੂੰ ਪਤਾ ਜੀ ਸਵੇਰ ਤੋਂ ਫਿਰ ਅਸੀਂ ਗੁਰਦੁਆਰਾ ਸਾਹਿਬ ਵੀ ਜਾਣਾ। ਤੁਹਾਨੂੰ ਪਤਾ ਸਵੇਰੇ ਸਵੇਰੇ ਚਾਹ ਪੀ ਕੇ ਨਾ ਡੱਗੀ ਚੋਂ ਬਾਲਟੀਆਂ ਨਹੀਂ ਨਿਕਲਦੀਆਂ ਹਨਾ। ਤੇ ਤੁਹਾਨੂੰ ਪਤਾ ਹੀ ਹੈ ਇਹ ਤਾਂ ਚੀਜ਼ ਵੀ ਡੱਗੀ ਚੋਂ ਬਾਲਟੀਆਂ ਕੱਢ ਨਹੀਂ ਹੁੰਦੀਆਂ ਗਾ। ਜੇ ਹੁਣ ਮੈਂ ਕਹਾਂ ਵੀ ਜਵਾਕ ਤੜਕੇ ਸਵੇਰੇ 5, 4:30 ਵਜੇ ਦੇ ਨਾਲ ਬਾਲਟੀਆਂ ਕੱਢ ਲੈਣਗੇ, ਨਹੀਂ ਕੱਢ ਸਕਦੇ ਬੱਚੇ ਹਨਾ, ਕਿਉਂਕਿ ਛੋਟੇ ਇਹੋ ਜਿਹੇ ਵਿਚਾਰੇ ਇੰਨੇ ਕਿੰਨੇ ਕੁ ਕੰਮ ਕਾਰ ਆਏ ਆ। ਸਾਡਾ ਵੱਡਾ ਤਾਂ ਵਾਹਵਾ ਹੋ ਰਿਹਾ, ਵੱਡਾ ਤਾਂ ਸਾਡਾ ਵਿਚਾਰਾ ਕੱਢ ਕੁੱਢ ਲੈਂਦਾ ਪਾਣੀ, ਸਾਡਾ ਛੋਟਾ ਬਾਲਟੀ ਦੇ ਨਾਲ ਹੀ ਲੌਕੀ ਜਾਂਦਾ ਹਨਾ। ਉਹ ਜਦੋਂ ਡੱਗੀ ਤੋਂ ਬਾਲਟੀ ਕੱਢਦਾ, ਉਹ ਉਨੀ ਕੁ ਬਾਲਟੀ ਥੱਲੇ ਵਗ ਜਾਂਦੀ, ਉਨੀ ਕੁ ਤਾਂ। ਮੈਂ ਜਦੋਂ ਪਾਣੀ ਕੱਢਦੀ ਹੁੰਦੀ ਕਦੇ ਵੀਡੀਓ ਬਣਾ ਕੇ ਪਾਉਂਗੀ ਮੈਂ ਤੁਹਾਨੂੰ। ਚਲੋ ਹੁਣ ਤਾਂ ਮੋਟਰ ਲੋਟ ਹੋ ਗਈ ਆਪਣੀ। ਤੇ ਜਿੰਨੀ ਕੁ ਬਾਲਟੀ ਜੇ ਹਨਾ ਅੱਧੀ ਬਾਲਟੀ ਖਿੱਚ ਲਈ ਤਾਂ ਉਨੀ ਕੁ ਤਾਂ ਹੋ ਜਾਂਦੀ, ਉਨੀ ਕੁ ਥੱਲੇ ਹੋ ਜਾਂਦੀ, ਉਨੀ ਕੁ ਤਾਂ ਹੋ ਜਾਂਦੀ। ਮੈਨੂੰ ਐਂ ਲੱਗਦਾ ਬਾਲਟੀ ਨਾ ਕਿਤੇ ਜਸ਼ਨ ਨੂੰ ਖਿੱਚ ਲਏ। ਤੇ ਅੱਜ ਮੈਂ ਬਹੁਤ ਖੁਸ਼ ਹਾਂ, ਕੱਲ੍ਹ ਦੀ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰੀ ਪੇਮੈਂਟ ਆ ਗਈ, ਮੈਂ ਖੁਸ਼ ਹਾਂ ਨਾ। ਮੇਰੇ ਇੰਨੇ ਕੁ ਜ਼ਿਆਦਾ ਕੰਮ ਰੁਕੇ ਪਏ ਸੀ ਸਾਰੇ, ਕੁਛ ਨਾ ਕੁਛ ਮੈਂ ਕਰ ਰਹੀ ਹਾਂ, ਕੁਛ ਹੋਰ ਰਹਿ ਗਏ, ਕੁਛ ਕਰ ਲਏ, ਜਿੱਦਾਂ ਰਾਸ਼ਨ ਵਗੈਰਾ ਆ ਗਿਆ ਹਨਾ, ਤੇ ਕੁਛ ਹੋਰ ਦੇਣ ਲੈਣ ਥੋੜ੍ਹਾ ਜਿਹਾ ਖੜਾ ਸੀ ਮੇਰਾ, ਉਹ ਕਰਤਾ ਮੈਂ ਹਨਾ। ਹਜੇ ਮੇਰੇ ਮੋਟਰ ਸੈਟਿੰਗ ਹੋ ਗਈ, ਮੋਟਰ ਵੀ ਚੱਲ ਪਈ ਆਪਣੀ, ਇਹ ਮੋਟਰ ਵਾਲਾ ਵੀ ਫਤਿਹ ਹੋ ਗਿਆ ਕੰਮ। ਤੇ ਹੁਣ ਕੁਛ ਹੋਰ ਕੰਮ ਨੇ ਹਨਾ ਜਿਹੜੇ ਕਰਨ ਵਾਲੇ ਨੇ, ਉਹ ਕਰਾਂਗੇ ਆਪਾਂ ਨਾਲ ਦੀ ਨਾਲ। ਤੇ ਬਾਕੀ ਜੀ ਸਪੋਰਟ ਬਣਾਈ ਰੱਖਿਓ ਆਪਣੇ ਚੈਨਲ ਨਾਲ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਹਨਾ, ਕਿਉਂਕਿ ਤੁਸੀਂ ਇੰਨਾ ਜ਼ਿਆਦਾ ਸਪੋਰਟ ਕਰਦੇ ਹੋ। ਮੈਂ ਤਾਂ ਯਕੀਨ ਨਹੀਂ ਹੋ ਰਿਹਾ ਵੀ ਇੰਨਾ ਜ਼ਿਆਦਾ ਭੈਣ ਭਰਾ ਜੁੜ ਗਏ ਹਨਾ। ਹੁਣ ਇੱਕ ਭੈਣ ਦਾ ਮੈਸੇਜ ਆ ਰਿਹਾ WhatsApp ਤੇ, ਬੀਬੜੀ ਪਿੰਡ ਹੈ ਮਾਨਸਾ ਕੋਲੇ ਬੀਬੜੀਆਂ, ਤੇ ਉੱਥੋਂ ਭੈਣ ਮੈਸੇਜ ਕਰ ਰਹੀ ਹੈ ਹਨਾ ਵੀ ਜਸ਼ਨ ਨੂੰ ਤੇ ਪ੍ਰੀਤ ਨੂੰ ਕੀ ਗਿਫਟ ਚਾਹੀਦਾ। ਤੇ ਹੁਣ ਅਸੀਂ ਕੀ ਦੱਸੀਏ ਹਨਾ ਗਿਫਟ, ਵੀ ਸਮਝ ਤੋਂ ਬਾਹਰ ਹੈ ਵੀ ਮੈਂ ਕੀ ਕਵਾਂ ਹਨਾ, ਆਪਦੀ ਆਪ ਹੁਣ ਐ ਕੀ ਮੰਗ ਕੇ ਚੀਜ਼ ਤੇ ਹੋਰ ਨੂੰ ਜੇ ਲੱਗਦਾ। ਪਰ ਉਹ ਭੈਣ ਐ ਕਹਿ ਰਹੀ ਹੈ ਵੀ ਸਾਨੂੰ ਜ਼ਰੂਰ ਦੱਸੋ ਹਨਾ ਵੀ ਕੀ ਜਸ਼ਨ ਨੂੰ ਤੇ ਪ੍ਰੀਤ ਨੂੰ ਕੀ ਚਾਹੀਦਾ। ਤੇ ਹੁਣ ਅਸੀਂ ਕੀ ਦੱਸੀਏ ਤੇ ਕੀ ਨਹੀਂ। ਬਾਕੀ ਹਜੇ ਤੱਕ ਕੋਈ ਸਲਾਹ ਨਹੀਂ ਕਰੀ ਬੱਚਿਆਂ ਨੇ ਹਨਾ ਵੀ ਕੀ ਚੀਜ਼ ਚਾਹੀਦੀ ਇਹਨਾਂ ਨੂੰ, ਕੀ ਨਹੀਂ ਚਾਹੀਦੀ।
ਚਲੋ ਦੱਸਣਾ ਤਾਂ ਪਊਗਾ ਨਾ, ਕਿਉਂਕਿ ਮਾਣ ਨਾਲ ਜਦੋਂ ਭੈਣ ਨੇ ਆਖਿਆ ਹੈਗਾ ਵੀ ਜਿਹੜੇ ਭੈਣ ਭਰਾ ਮਾਣ ਇੱਜ਼ਤ ਮਾਣ ਦਿੰਦੇ ਆ ਵੀ ਉਹਨਾਂ ਦਾ ਦਿਲੋਂ ਹੀ ਧੰਨਵਾਦ, ਬਸ ਸਪੋਰਟ ਬਣਾਈ ਰੱਖੋ ਜੀ। ਤੇ ਇੱਕ ਆਪਣੀ ਮਨਪ੍ਰੀਤ ਦੀਦੀ ਨੇ ਕੱਲ ਪਾਰਸਲ ਕਰਤਾ ਜੀ ਆਪਣਾ, ਆਨਲਾਈਨ ਪਾਰਸਲ ਹੋ ਗਿਆ। ਤੇ ਦੇਖੋ ਆਪਣੇ ਕੋਲੇ ਕਿੰਨੇ ਦਿਨਾਂ 'ਚ ਪਹੁੰਚਦਾ, ਉਹ ਆਪਾਂ ਹਨਾ ਪਾਰਸਲ ਰਿਵੀਲ ਕਰਾਂਗੇ ਤੇ ਭੈਣ ਦਾ ਨਾਮ ਬੋਲਾਂਗੇ, ਬੇਟੀਆਂ ਦਾ ਨਾਮ ਬੋਲਾਂਗੇ ਨਾ, ਤੇ ਤੁਹਾਨੂੰ ਬਕਾਇਦਾ ਦਿਖਾਵਾਂਗੇ ਵੀ ਆਪਣੇ ਵਾਸਤੇ ਕੀ ਪਾਰਸਲ ਆਇਆ, ਕੀ ਚੀਜ਼ ਆਈ ਹੈ। ਤੇ ਲਓ ਜੀ, ਆਪਣੇ ਤਿੰਨ ਵਾਲੇ ਭਾਂਡੇ ਹੋ ਗਏ ਕੰਪਲੀਟ ਤੇ ਮੇਰਾ ਟੋਪਕਾ ਰਹਿ ਗਿਆ ਚਾਹ ਵਾਲਾ। ਤੇ ਮੈਂ ਹੁਣ ਸੋਚ ਰਹੀ ਹਾਂ ਵੀ ਮੈਂ ਨਹਾ ਆਵਾਂ ਸਿਰ ਹਨਾ, ਤੇ ਕਿਉਂਕਿ ਝਾੜੂ ਹਜੇ ਦੁਪਹਿਰਾ ਪਿਆ ਹੈਗਾ ਤੇ ਝਾੜੂ ਹਜੇ ਠਹਿਰ ਕੇ ਲਗਾਵਾਂਗੇ ਆਪਾਂ। ਤੇ ਵਾਲ ਵੂਲ ਧੋ ਲਈਏ ਹਨਾ, ਮੈਨੂੰ ਵਾਲ ਹੋਰ ਜਿਹੇ ਲੱਗੀ ਜਾਂਦੇ ਸੀਗੇ, ਵੈਸੇ ਕੱਲ ਧੋਣੇ ਸੀ, ਕੱਲ ਵੀ ਟਾਈਮ ਨਹੀਂ ਲੱਗਿਆ। ਤੇ ਚਲੋ ਜੀ, ਫੇਰ ਮਿਲਦੇ ਹਾਂ ਆਪਾਂ ਹੁਣ, ਫੇਰ ਕੰਮਕਾਰ ਹੋਰ ਸ਼ੇਅਰ ਕਰਾਂਗੇ। ਲਓ ਜੀ, ਆਪਾਂ ਬਣਾਉਣੇ ਸਬਜ਼ੀ। ਵੈਸੇ ਤਾਂ ਆਪਣੇ ਕੋਲ ਸਬਜ਼ੀ ਪਈ ਹੈ ਭਿੰਡੀਆਂ ਦੀ, ਕਿਉਂਕਿ ਸਵੇਰੇ ਬਣਾਈ ਸੀਗੀ ਤੇ ਕੁਛ ਨਾ ਥੋੜੀਆਂ ਜਿਹੀਆਂ ਫਲੀਆਂ ਬੀਬੀ ਨੇ ਡੁੰਗਤੀਆਂ ਸੀਗੀਆਂ। ਚਲੋ ਮੈਂ ਕਿਹਾ ਖਰਾਬ ਕਾਹਦੇ ਵਾਸਤੇ ਕਰਨੀਆਂ ਨਾ, ਤੇ ਆਪਾਂ ਇਹਦੀ ਕੁਛ ਹੁਣ ਸਬਜ਼ੀ ਬਣਾ ਲੈਣੇ, ਕੁਛ ਸਾਡੇ ਕੋਲੇ ਭਿੰਡੀਆਂ ਦੀ ਪਈ ਹੈ, ਤਾਂ ਕਰਕੇ ਵਧੀਆ ਰੋਟੀ ਖਾਧੀ ਜਾਊਗੀ। ਤੇ ਆਪਾਂ ਪਾਉਣੇ ਆ ਜੀ ਜੀਰਾ। ਪਹਿਲਾਂ ਅਸੀਂ ਮੈਂ ਤੇ ਜਸ਼ਨ ਜਾ ਵੜੇ, ਜਸ਼ਨ ਸਾਡਾ, ਜਸ਼ਨ ਵੱਡਾ ਜਿਹੜਾ, ਅਸੀਂ ਬਦਾਮ ਲਿਆਉਣੇ ਸੀਗੇ, ਉਹਨੇ ਕੁਛ ਪ੍ਰੀਤ ਹੋਰਾਂ ਨੂੰ, ਮੈਂ ਤਾਂ ਲਿਆਤੇ ਸੀਗੇ ਪ੍ਰੀਤ ਹੋਰਾਂ ਨੂੰ ਬਦਾਮ, ਤੇ ਉਹ ਲਖਵੀਰ ਕਹਿੰਦੀ ਵੀ ਚੱਲ ਤੇਰੀ ਮਾਸੀ ਨੂੰ ਨਾਲ ਲੈ ਜੀ, ਵੀ ਨਾਲ ਤਾਂ ਬਦਾਮ ਲਿਆਈ।
ਬਦਾਮ।
ਤੇ ਇੱਕ ਨਾ ਲਖਵੀਰ ਦੇ ਲਿਪਸਟਿਕ ਨਹੀਂ ਪਸੰਦ ਆਈ, ਹੋਰ ਕਲਰ ਮੰਗਾਇਆ ਉਹਨੇ, ਹੋਰ ਲਿਆ ਕੇ ਦਿੱਤੀ ਆਪਾਂ ਨੂੰ ਲਿਪਸਟਿਕ। ਤੇ ਬਾਕੀ ਜੀ ਜੀਰਾ ਆਪਣਾ ਹੋ ਗਿਆ ਬਰਾਊਨ, ਥੋੜਾ ਜਿਹਾ ਹੋਰ ਹੋ ਜਾਣਾ। ਤੇ ਇੱਧਰ ਆਪਾਂ ਬਣਾਉਣੇ ਕਸਟਰਡ, ਆਹ ਡੱਬੀ ਤਾਂ ਹੋ ਗਈ ਵਿਹਲੀ, ਨਾਲ ਦੀ ਨਾਲ ਕਸਟਰਡ ਬਣਾ ਲੈਣੇ ਆ ਨਾ। ਪ੍ਰੀਤ, ਉਹ ਬਦਾਮ ਪਾਲਾ ਥੋੜੇ ਜਿਹੇ ਬਰੀਕ ਚੀਰ ਕੇ ਪੁੱਤ,
ਠੀਕ ਹੈ ਮੰਮੀ। ਕਿੱਥੇ ਪਿਆ ਮੰਮੀ?
ਉੱਥੇ ਪਿਆ ਸਮਾਨ ਉਹ ਬਰੀਕ ਕੱਟ ਲੈਣਾ ਨੂੰ ਕਾਚੂ ਨਾਲ। ਤੇ ਕਿਉਂਕਿ ਮੈਂ ਤਾਂ ਕੱਲ ਇਹਨਾਂ ਨੂੰ ਕਿਲੋ ਬਦਾਮ ਲਿਆਤੇ ਸੀਗੇ ਜਵਾਕਾਂ ਨੂੰ। ਤੇ ਇੱਕ ਨਾ ਆਪਣੀ ਭੈਣ ਹੈ ਨਾ, ਖੱਤਰਾ, ਖੱਤਰਾ ਨਾਮ ਹੈ ਭੈਣ ਦਾ, ਇੱਕ ਤਾਂ ਮੈਂ ਭੁੱਲ ਜਾਂਦੀ ਹਾਂ ਬੜੀ ਛੇਤੀ। ਤੇ ਉਹ ਕਹਿੰਦੇ ਨਾ ਮਤਲਬ ਵੀ ਤੁਸੀਂ ਨਾਲ ਦੀ ਨਾਲ ਬਦਾਮਾਂ ਦੇ ਨਾਲ ਵੀ ਤੁਸੀਂ ਦਾਖਾਂ ਭਿਉਂ ਕੇ ਵੀ ਬੱਚਿਆਂ ਨੂੰ ਦਿਆ ਕਰੋ, ਵੀ ਦਾਖਾਂ ਭਿਉਂ ਕੇ ਦਾਖਾਂ ਵੀ ਖਾ ਲੈਣ, ਤੇ ਜਿਹੜੇ ਦਾਖਾਂ ਵਾਲਾ ਪਾਣੀ ਹੁੰਦਾ ਕਹਿੰਦੇ ਬਹੁਤ ਚੰਗਾ ਹੁੰਦਾ ਉਹ।
ਅਰੇ ਆ ਕੀ ਆ?
ਤੇ ਹੁਣ ਦਾਖਾਂ ਲੈ ਕੇ ਆਵਾਂਗੇ ਆਪਾਂ ਅੱਜ ਸਵੇਰ, ਕੋਈ ਦਾਖਾਂ ਲਿਆ ਦਾਂਗੇ ਇਹਨਾਂ ਨੂੰ। ਕਾਚੂ ਹੋ ਪਿਆ ਤਾਂ ਕਾਚੂ। ਤੇ ਬੀਬੀ ਹੋਰੇ ਜਾ ਵੜੇ ਜੀ ਹਨਾ, ਬੀਬੀ ਲਵੀ ਤੇ ਜਾ ਵੜੇ। ਤੇ ਕਾਚੂ ਆ ਪਿਆ ਇੱਧਰ ਤੁਹਾਨੂੰ ਰਸੋਈ ਵਾਲੇ ਪਾਵਿਆਂ 'ਚ ਉਹ ਸੀ। ਤੇ ਕੰਮ ਸੀਗਾ ਨਾ, ਚਲੋ ਕੰਮ ਆਏ ਸੀਗੇ, ਉਹ ਕੰਮ ਕਰਕੇ ਤੇ ਆਪਦਾ ਜਾ ਵੜੇ ਹਨਾ। ਤੇ ਮੈਂ ਤਾਂ ਕਿਹਾ ਸੀ ਕੱਪੜੇ ਲਿਆਉਣੇ ਸੀ, ਰਾਤ ਲਾ ਜਿਓ ਹਨਾ, ਵੀ ਰਾਤ ਲੈ ਰਹਿ ਪੈਂਦੇ। ਫਿਰ ਉਹ ਬੀਬੀ ਕਹਿੰਦੀ ਵੀ ਘਰੇ ਕਿਸੇ ਨੂੰ ਬਿਠਾ ਕੇ ਫੇਰ ਆਵਾਂਗੇ ਹਨਾ।
ਵੀ ਐਂ ਹੁਣ ਕਹਿੰਦੀ ਵੀ ਉੱਥੇ ਸੁੰਨਾ ਘਰ ਨਹੀਂ ਛੱਡ ਸਕਦੇ, ਤੇ ਕਹਿੰਦੀ ਵੀ ਕਿਸੇ ਨੂੰ ਘਰੇ ਬਿਠਾ ਕੇ ਫੇਰ ਆਵਾਂਗੇ ਅਸੀਂ। ਕਹਿੰਦੀ, ਮੈਂ ਕਿਹਾ ਚੱਲ ਹਨਾ, ਫਿਰ ਉਹ ਜਾ ਵੜਨਾ ਲਵਲੀ ਨੇ, ਤੇ ਵੀ ਚੱਲ ਰਾਤ ਲਾ ਜੂਗਾ। ਤੇ ਮੈਂ ਕਿਹਾ ਕੱਪੜੇ ਲੈ ਆਇਆ ਨਾਲ, ਤੇ ਮੈਂ ਕਿਹਾ ਜਿੱਤੇ ਤੁਸੀਂ ਹੁਣ ਆਏ, ਤੇ ਮੈਂ ਕਿਹਾ ਰਾਤ ਲਾ ਜਾਓ, ਨਾਲੇ ਚੱਲ ਜਵਾਕਾਂ। ਇਹ ਚ ਨਹੀਂ ਪਾਉਣਾ, ਇਹ ਚ ਨਹੀਂ ਪਾਉਣਾ, ਇਹਦੇ ਵਿੱਚ ਬਰੀਕ ਕੱਟ ਕੇ ਰੱਖ ਪੁੱਤ। ਤੇ ਦਾਖਾਂ ਵੀ ਲਈ ਸੀ ਮੈਂ ਉੱਥੇ ਪੰਗਾ ਫਰਿੱਜ ਤੇ, ਮੈਂ ਲਿਆਵਾਂ।
ਕੱਟੇ ਨਹੀਂ ਪਾਏ ਮੰਮੀ, ਆਪਣੇ ਕੋਲ ਇੰਨੇ ਸਾਰੇ ਪਏ ਸੀਗੇ ਬਦਾਮ।
ਕੀ? ਨਹੀਂ, ਉਹ ਤਾਂ ਖਰਾਬ ਹੋ ਗਏ ਸੀ ਦੋਨੋਂ, ਬਾਹਲੇ ਪੁਰਾਣੇ। ਤੇ ਬਾਕੀ ਜੀ ਨਾ ਜਿਹੜੇ ਜਿਹੜੇ ਭੈਣ ਭਰਾਵਾਂ ਨੇ ਸਪੋਰਟ ਕਰਿਆ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਦਿਲੋਂ ਹੀ ਧੰਨਵਾਦ ਹੈ ਨਾ, ਇੰਨਾ ਕੁ ਜ਼ਿਆਦਾ ਸਪੋਰਟ ਕਰਦੇ ਹੋ ਤੁਸੀਂ। ਤੇ ਉਹ ਪ੍ਰੀਤ ਸਾਡੀ ਆ ਬੈਠੀ ਜੀ, ਬਦਾਮ ਕੱਟੀ ਜਾਂਦੀ ਹੈ ਤੇ ਕਸਟਰਡ ਘੋਲਿਆ ਨੇ। ਬਾਕੀ ਕਮੈਂਟਾਂ ਦੇ ਰਿਪਲਾਈ ਰਹਿੰਦੇ ਨੇ, ਉਹ ਕਰਾਂਗੇ ਸ਼ਾਮ ਨੂੰ ਅੱਜ ਰਿਪਲਾਈ, ਤੇ ਵੀ ਗੁੱਸਾ ਨਾ ਕਰਿਓ ਨਾ, ਕਿਉਂਕਿ ਟਾਈਮ ਹੈ ਨਹੀਂ ਸੀਗਾ, ਕਿਉਂਕਿ 11 ਪਹਿਲਾਂ ਅਸੀਂ ਕੰਮ ਧੰਦਾ ਨਿਬੇੜਿਆ ਮੈਂ ਤੇ ਬੀਬੀ ਨੇ, ਚਲੋ ਕੁਛ ਮਦਦ ਬੀਬੀ ਨੇ ਕਰਤੀ ਹੈ ਨਾ, ਕੱਪੜੇ ਕਾਫੀ ਹੋਏ ਪਏ ਸੀ ਉਹ ਧੋਤੇ।
ਅੱਜ ਕਿਹੜਾ ਦਿਨ ਹੈ ਮੰਮੀ?
ਤੇ ਫਿਰ ਜਦੋਂ ਐ ਹੁੰਦਾ ਬੀਬੀ ਆ ਜਾਂਦੀ, ਉਦੋਂ ਫਿਰ ਬੈਠਾ ਜਾਂਦਾ, ਗੱਲਾਂ ਮਾਰਨ ਲੱਗ ਜਾਂਦੇ ਅਸੀਂ। ਤੇ ਮੁੜ ਕੇ ਦੁਬਾਰਾ 11 ਕੁ ਵਜੇ ਕੰਮ ਧੰਦਾ ਮੈਂ ਨਿਬੇੜਿਆ ਜਦੋਂ, ਫਿਰ ਇਹ ਤੋਂ ਬਾਅਦ ਮੈਂ ਰੋਟੀ ਬਣਾਉਣ ਲੱਗ ਗਈ, ਦੁਬਾਰਾ ਤੋਂ ਸਬਜ਼ੀ ਬਣਾਈ ਹੈ ਨਾ।
ਮੰਮੀ, ਅੱਜ ਕਿਹੜਾ ਦਿਨ ਹੈ?
ਤੇ ਅੱਜ ਦਿਨ ਹੈਗਾ ਭਾਈ ਬੁੱਧਵਾਰ, ਸੋਚ ਕੇ ਜੇ ਦੱਸਿਓ।
ਤੇ ਕਿੰਨੇ ਦਿਨ ਰਹਿ ਗਏ ਸੰਡੇ ਚ?
ਕੋਈ ਨਹੀਂ, ਸੰਡੇ 'ਚ ਥੋੜੇ ਰਹਿ ਗਏ ਦਿਨ,
ਦੱਸ ਦੇ, ਦੱਸ ਦੇ।
ਥੋੜੇ ਰਹਿ ਗਏ, 3-4 ਦਿਨ ਰਹਿ ਗਏ। ਫਿਰ ਅਸੀਂ ਉਹ ਸਬਜ਼ੀ ਵਗੈਰਾ ਬਣਾਉਣ ਲੱਗ ਗਈ, ਫਿਰ ਸਬਜ਼ੀ ਰੋਟੀ ਖਾਧੀ ਇਹਨਾਂ ਨੇ। ਫਿਰ ਸਾਡਾ ਮੋਟਰ ਦਾ ਇੰਨਾ ਕੁ ਜ਼ਿਆਦਾ ਭੁਚਾਲ ਪਿਆ ਰਿਹਾ, ਉਹ ਮੋਟਰ ਸੈਟਿੰਗ ਕਰੀ, ਚਲੋ ਸ਼ੁਕਰ ਹੈ ਵਾਹਿਗੁਰੂ ਦਾ ਚੱਲ ਪਈ ਹੈ ਨਾ, ਉਹ ਸੈਟਿੰਗ ਕਰੀ। ਫਿਰ ਇਹ ਤੋਂ ਬਾਅਦ ਫਿਰ ਬੈਠੇ ਰਹੇ ਹਨਾ, ਬੀਬੀ ਹੋਰਾਂ ਕੋਲੇ ਬੈਠੇ ਰਹੇ, ਚਾਹ ਚੂਹ ਬਣਾ ਲਈ, ਗੱਲਾਂ ਮਾਰੀ ਗਏ, ਪੀ ਗਏ। ਫਿਰ ਤੁਹਾਨੂੰ ਪਤਾ 2 ਵਜੇ ਫਿਰ ਹਨਾ ਜਵਾਕ ਆ ਕੇ ਰੋਟੀ ਰੂਟੀ ਬਣਾ ਕੇ ਦਿੱਤੀ ਇਹਨਾਂ ਨੂੰ ਬੱਚਿਆਂ ਨੂੰ। ਫਿਰ ਇਹਨੇ ਗੱਗੀ ਦਾ ਫੋਨ ਆ ਗਿਆ, ਫਿਰ ਉਹ 10 ਮਿੰਟ ਉਹ ਗੱਲ ਕਰੀ ਗਿਆ ਹਨਾ, ਲਵਲੀ ਨਾਲ ਗੱਲ ਕਰੀ, ਬੀਬੀ ਨਾਲ ਗੱਲ ਕਰੀ, ਕਿਵੇਂ ਹੋ, ਠੀਕ ਹੋ ਤੁਸੀਂ, ਆਏ ਆਏ ਸਾਰਾ ਪੁੱਛਿਆ। ਫਿਰ ਕੁਛ ਟਾਈਮ ਮੇਰੇ ਨਾਲ ਗੱਲ ਕਰੀ, ਤੇ ਬਸ ਆਈਂ ਟੱਪ ਗਿਆ ਅੱਜ ਦਾ ਦਿਨ ਹਨਾ ਸਾਰਾ। ਤੇ ਫਿਰ ਤੁਹਾਨੂੰ ਪਤਾ ਹੈ ਰਾਤ ਵੀ ਅਸੀਂ ਹਨੇਰੇ ਤਾਈਂ ਮੈਂ ਤੇ ਬੀਬੀ ਗੱਲਾਂ ਮਾਰੀ ਗਈਆਂ ਹਨਾ, ਹਨੇਰੇ ਤਾਈਂ ਗੱਲਾਂ ਮਾਰੀ ਗਈਆਂ, ਤੜਕੇ ਉੱਠਣ ਵੇਲੇ ਲੇਟ ਹੋ ਗਏ।
6:09 ਤੇ ਉੱਠਿਆ।
ਹਾਂ, ਤੜਕੇ ਕਾਫੀ ਲੇਟ ਹੋ ਗਏ, ਚਾਹ ਚੁ ਬਣਾਈ।
ਕਿੱਦੇ?
ਫਿਰ ਤੁਹਾਨੂੰ ਪਤਾ ਹੈ ਗੁਰੂ ਘਰ ਵੀ ਨਹੀਂ ਗਿਆ ਜਾਇਆ ਗਿਆ ਸਾਤੋਂ ਸਵੇਰੇ, ਤੇ ਅੱਜ ਅਸੀਂ ਗੁਰੂ ਘਰ ਜ਼ਰੂਰ ਜਾਵਾਂਗੇ ਸੁਬਾਹ, ਅਸੀਂ ਜਾਣਾ ਗੁਰੂ ਘਰ, ਕਿਉਂਕਿ ਵਧੀਆ ਹੈ ਨਾ।
ਅੱਛਾ।
ਮੈਂ ਕਹਿੰਦੀ ਜੇ ਵਾਹਿਗੁਰੂ ਦੇ ਲੜ ਲੱਗੇ ਆ ਤਾਂ ਵਾਹਿਗੁਰੂ ਨੇ ਬਹੁਤ ਕੁਛ ਦੇਤਾ ਹਨਾ, ਕਿਉਂਕਿ ਥੋੜ੍ਹੇ ਟਾਈਮ 'ਚ ਵਧੀਆ ਆਪਾਂ ਆਪਦੀ ਮੰਜ਼ਿਲ ਤੱਕ ਵਧੀਆ ਪਹੁੰਚ ਗਏ ਹਨਾ। ਤੇ ਬਸ ਹੋਰ ਕੀ ਚਾਹੀਦਾ ਆਪਾਂ ਨੂੰ, ਵਾਹਿਗੁਰੂ ਬਸ ਆਈਂ ਆਪਾਂ ਨੂੰ ਹਨਾ ਵੀ ਚਲੋ ਆਪਾਂ ਜਿੰਨੀ ਕੁ ਮਿਹਨਤ ਕਰਦੇ ਓਨਾ ਵਾਹਿਗੁਰੂ ਫਲ ਦੇਵੇ, ਆਪਾਂ ਜ਼ਿਆਦਾ ਨਹੀਂ ਮੰਗਦੇ ਹਨਾ। ਵੀ ਜਿੰਨੀ ਕੁ ਆਪਾਂ ਦਸਾਂ ਨੌਆਂ ਦੀ ਮਿਹਨਤ ਕਰਦੇ ਨਾ, ਵਾਹਿਗੁਰੂ ਬਸ ਓਨਾ ਫਲ ਦੇਈ ਜਾਵੇ ਆਪਾਂ ਨੂੰ।
ਤੇ ਮੰਮੀ, ਆਪਾਂ ਅਗਰ ਆਪਣਾ ਜਿੰਨਾ ਕੁਛ ਵੀ ਬਣਾਵਾਂਗੇ ਘਰ ਨੂੰ ਬਾਹਰੋਂ ਬਣਾਉਣਾ ਬਹੁਤ ਜ਼ਰੂਰੀ ਵੀ ਨਹੀਂ ਹੁੰਦਾ।
ਹਾਂਜੀ, ਕੀ ਬਣਾਉਣਾ?
ਘਰ ਨੂੰ ਅੰਦਰੋਂ ਬਣਾਉਣਾ ਜ਼ਰੂਰੀ ਨਹੀਂ ਹੁੰਦਾ ਸੋਹਣਾ।
ਅੰਦਰੋਂ ਨਹੀਂ ਬਣਾਉਣਾ, ਹੋਰ ਕਿੱਥੋਂ ਬਣਾਉਣਾ ਘਰ ਸੋਹਣਾ?
ਸੌਰੀ, ਅੰਦਰੋਂ ਬਾਹਰੋਂ ਬਣਾਉਣਾ ਜ਼ਰੂਰੀ ਨਹੀਂ ਹੁੰਦਾ।
ਮੰਮੀ, ਮੰਮੀ, ਹੂੰ
ਜਦੋਂ ਉੱਪਰ ਜਾਏਂਗੇ।
ਬਸ ਉਹ ਕੀ ਕਹਿੰਦੇ ਹੁੰਦੇ ਆ, ਜਸ਼ਨ ਤੇ ਸਾਡਾ ਪਤਾ ਨਹੀਂ ਕਿਹੜੀ ਦੁਨੀਆ 'ਚ ਤੁਰਿਆ ਫਿਰਦਾ। ਤੇ ਅੰਦਰੋਂ ਨੀ ਘਰ ਸੋਹਣਾ ਬਣਾਉਣਾ, ਬਾਹਰੋਂ ਨੀ ਘਰ ਸੋਹਣਾ ਬਣਾਉਣਾ।
ਕੈਂਡੀ
ਤੇ ਬਾਕੀ ਜੀ ਹਨਾ ਬਸ ਕੁਛ ਸੋਚੀ ਜਾਂਦੇ, ਜਵਾਕਾਂ ਦੇ ਛੋਟੇ ਛੋਟੇ ਸੁਪਨੇ ਐ, ਵੀ ਆਏ ਨਾ ਸੋਚਿਓ
ਕੈਂਡੀ ਵਾਲੀ ਦੁਨੀਆ ਚ।
ਜੀ ਆਪਦਾ ਅਲੱਗ ਕਮਰਾ ਹੋਵੇ।
ਹਨਾ। ਨਹੀਂ ਨਹੀਂ, ਤੁਹਾਨੂੰ ਮੈਂ ਦੱਸਦੀ ਹਾਂ, ਇੱਕ ਮਿੰਟ ਗੱਲ ਤੁਹਾਨੂੰ ਸਾਰੀ ਇੱਕ ਮਿੰਟ ਸ਼ੇਅਰ ਕਰਦੀ ਹਾਂ। ਮੈਂ ਕੁੱਕਰ ਦੇ ਢੱਕਣ ਲਾ ਦਾਂ। ਤੇ ਇਹ ਪਤਾ ਕੀ ਸੋਚ ਰਹੇ ਆ ਹੁਣ, ਵੀ ਤੁਸੀਂ ਐ ਨਾ ਅੰਦਾਜ਼ਾ ਲਾਇਓ ਵੀ ਇਹ ਪੇਮੈਂਟ ਤੋਂ ਕਹਿ ਰਹੇ ਵੀ ਅਸੀਂ ਘਰ ਬਣਾਵਾਂਗੇ। ਨਹੀਂ ਜੀ, ਅਸੀਂ ਪੇਮੈਂਟ ਤੋਂ ਨਹੀਂ ਗੱਲ ਕਰ ਰਹੇ, ਅਸੀਂ ਵੈਸੇ ਗੱਲ ਕਰ ਰਹੇ ਹਾਂ ਵੀ ਅਸੀਂ ਮਤਲਬ ਜੇ ਘਰ ਬਣਾਇਆ ਤਾਂ ਘਰ ਕਿਵੇਂ ਦਾ ਬਣਾਉਣਾ ਹੈ, ਮਤਲਬ ਕੀ ਸੈਟਿੰਗ ਕਰਨੀ ਹੈ ਹਨਾ, ਕੀ ਰੂਮ, ਕਿੰਨੇ ਰੂਮ ਰੱਖਣੇ ਆ। ਇਹ ਕਈ ਦਿਨਾਂ ਦੇ ਲੱਗੇ ਪਏ ਆ ਜਵਾਕ। ਕੁਛ ਰਾਤ ਬੀਬੀ ਨਾਲ ਗੱਲਾਂ ਮਾਰੀ ਗਏ ਨਾ, ਬੀਬੀ ਨਾਲ ਗੱਲਾਂ ਕਰੀ ਗਏ, ਉਦੋਂ ਵੀ ਇਹ ਘਰ ਦੀਆਂ ਹੀ ਗੱਲਾਂ ਕਰੀ ਗਏ। ਹੁਣ ਇਹਨਾਂ ਨੇ ਪਤਾ ਕੀ ਸੈਟਿੰਗ ਕਰੀ ਹੈ, ਇਹ ਕਹਿੰਦੇ ਵੀ ਦੋਨੇ ਭੈਣਾਂ ਐ ਲੱਗੀਆਂ ਪਈਆਂ ਵੀ ਆਪਾਂ ਇੰਨੇ ਤਾਂ ਰੂਮ ਬਣਾਵਾਂਗੇ, ਇੱਕ ਕਮਰਾ ਉਹਦਾ ਬਣਾਵਾਂਗੇ, ਇੱਕ ਉਹਦਾ ਬਣਾਵਾਂਗੇ, ਐਂ ਕਮਰੇ ਇੱਧਰ ਸੈਟਿੰਗ ਕਰ ਰਹੇ ਐ। ਤੇ ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਪਤਾ ਐ ਅੱਡੋ ਅੱਡ ਕਮਰੇ ਥੋੜੀ ਐ, ਮੈਂ ਕਿਹਾ ਜਦੋਂ ਆਪਾਂ ਹੁਣ ਐਡੇ ਐਡੇ ਹੋ ਗਏ ਤੁਸੀਂ 15-15 ਸਾਲ ਦੇ, ਵੀ
ਮੈਂ ਉੱਤੋਂ ਕੀ ਆਈ ਜਾਂਦਾ ਹੈ?
ਜਦੋਂ ਆਪਾਂ ਹੁਣ ਤਾਈਂ ਵੀਡੀਓ ਨਾ ਹਿਲਾ ਜਸ਼ਨ, ਤੇ ਵੀ ਜਦੋਂ ਆਪਾਂ ਹੁਣ ਤਾਈਂ ਹਨਾ ਵੀ ਇਕੱਠੇ ਪੈਂਦੇ ਇੱਕ ਕਮਰੇ 'ਚ ਪੈਂਦੇ ਆ, ਤੇ ਮੈਂ ਕਿਹਾ ਵੀ ਆਪਾਂ ਸਾਰੇ ਇਕੱਠੇ ਹੀ ਉਹ ਕਰਾਂਗੇ। ਤੇ ਇਹ ਆਪਦੇ ਵਿਚਾਰ ਬਣਾਈ ਜਾਂਦੇ ਆ, ਉਹ ਇੱਕ ਉਹ ਦੋ ਜਣਿਆਂ ਦਾ ਉਹ ਕਮਰਾ ਬਣਾਵਾਂਗੇ, ਦੋ ਜਣਿਆਂ ਦਾ ਕਮਰਾ ਉਹ ਬਣਾਵਾਂਗੇ। ਮੈਂ ਕਿਹਾ ਐ ਨਹੀਂ ਹੁੰਦਾ ਪੁੱਤ, ਆਪਾਂ ਫੈਮਿਲੀ ਆ ਨਾ, ਵੀ ਸਾਰੇ ਆਪਾਂ ਇਕੱਠੇ ਇੱਕ ਥਾਂ ਹੀ ਪਿਆ ਕਰਾਂਗੇ। ਵੀ ਜਦੋਂ 15 ਸਾਲਾਂ ਦੇ ਆ ਨਾ ਵੀ ਆਪਾਂ ਇਕੱਠੇ ਪੈਂਦੇ, ਆਪਾਂ ਨੂੰ ਆਦਤ ਪਈ, ਆਪਾਂ ਨੂੰ ਤਾਂ ਇੱਕ ਦੂਜੇ ਬਿਨਾਂ ਨੀਂਦ ਹੀ ਨਹੀਂ ਆਉਣੀ। ਵੀ ਇਹ ਸ਼ਹਿਰਾਂ ਦੇ ਹੁੰਦੇ ਆ ਨਾ ਗੱਲਾਂ, ਜਿੱਦਾਂ ਵੱਡੇ ਸ਼ਹਿਰਾਂ 'ਚ ਚਲੋ ਉਦੋਂ ਹੋਰ ਗੱਲ ਹੁੰਦੀ ਆ ਨਾ, ਵੀ ਅੱਡੋ ਅੱਡ ਰੂਮ ਬਣਾਉਣੇ, ਬੱਚਿਆਂ ਦੇ ਅੱਡ ਰੂਮ ਬਣਾਉਣੇ ਹਨਾ। ਵੀ ਆਪਾਂ ਤਾਂ ਬਸ ਇੱਕ ਇੱਕ ਰੂਮ ਹੀ ਰੱਖਣਾ ਹੈ ਨਾ ਸਾਰੇ ਪਰਿਵਾਰ ਨੇ। ਤੇ ਆਪਾਂ ਪਰਿਵਾਰ 'ਚ ਕਿਹੜੇ ਜਣੇ ਆ?
ਹਾਂ।
ਪੰਜ ਜਣੇ ਆ। ਬੀਬੀ ਹੋ ਗਈ, ਤੇਰਾ ਡੈਡੀ ਹੋ ਗਿਆ, ਮੈਂ ਹੋ ਗਈ ਤੇ ਦੋ ਤੁਸੀਂ ਹੋ ਗਏ। ਲਓ ਜੀ, ਆਪਾਂ ਲੱਗ ਗਏ ਰੋਟੀ ਬਣਾਉਣ ਤੇ ਐਵੇਂ ਥੋੜੇ ਲੇਟ ਹੋ ਗਏ, ਕੋਈ ਗੱਲ ਨਹੀਂ, ਵੈਸੇ ਕੋਈ ਲੇਟ ਨਹੀਂ, ਸਾਡਾ ਆਹੀ ਟਾਈਮ ਆ ਰੋਟੀ ਖਾਣ ਦਾ ਹਨਾ, ਵੀ ਜਿਸ ਵੇਲੇ ਜਵਾਕ ਰੋਟੀ ਖਾਂਦੇ ਉਸ ਵੇਲੇ। ਤੇ ਕਿਉਂਕਿ ਦੁਪਹਿਰੇ ਵਾਹਵਾ ਕੁਛ ਖਾ ਲਿਆ ਇਹਨਾਂ ਨੇ ਸ਼ਾਮ ਨੂੰ, ਜਿੱਦਾਂ ਕਿ ਬੀਬੀ ਲਿਆਈ ਸੀ ਸੇਬ ਪਏ ਸੀਗੇ ਹਨਾ, ਉਹ ਖਾ ਲਏ, ਫਿਰ ਗੱਗੂ ਗੋਸ਼ੇ ਪਏ ਸੀ ਉਹ ਖਾ ਲਏ, ਫਿਰ ਤੁਹਾਨੂੰ ਪਤਾ ਰੋਟੀ ਦੀ ਕਿੱਥੇ ਭੁੱਖ ਲੱਗਦੀ ਹੈ ਹਨਾ। ਚਲੋ ਹੁਣ ਥੋੜਾ ਜਿਹਾ ਗੈਪ ਪਾ ਕੇ ਰੋਟੀ ਬਣਾਈ ਆ ਆਪਾਂ, ਹੁਣ ਰੋਟੀ ਖਾ ਲੈਣਗੇ। ਤੇ ਰੋਟੀ ਸਬਜ਼ੀ ਬਣਾਈ ਜੀ ਆਪਾਂ ਫਲੀਆਂ ਦੀ ਸਬਜ਼ੀ, ਤੇ ਆਪਾਂ ਬਣਾਇਆ ਜੀ ਕਸਟਰਡ। ਕਸਟਰਡ ਇਸ ਤਰ੍ਹਾਂ ਖਾਂਦੇ ਆ ਇਹ ਜਮਾ ਬਿਲਕੁਲ ਗਾੜਾ ਕਰਕੇ।
ਮੈਂ ਦਿਖਾਵਾਂ?
ਹਾਂ,
ਹਮ।
ਲਓ ਜੀ, ਇਹਦੇ ਵਿੱਚ ਦਾਖਾਂ ਤੇ ਬਦਾਮ ਇੰਨਾ ਕੁ ਜ਼ਿਆਦਾ ਸਮਾਨ ਪਾਇਆ, ਪੂਰਾ ਗਾੜਾ ਬਣਾਇਆ ਇਹਨਾਂ ਨੇ, ਕਿਉਂਕਿ ਦੁੱਧ ਥੋੜਾ ਜਿਹਾ ਘੱਟ ਹੁੰਦਾ ਹੈ ਨਾ। ਤੇ ਇੱਧਰ ਆਪਾਂ ਬਣਾਈਏ ਜੀ ਸਬਜ਼ੀ, ਫਲੀਆਂ ਦੀ ਸਬਜ਼ੀ ਬਣਾ ਲਈ ਅੱਜ, ਫਲੀਆਂ ਆਲੂ। ਤੇ ਇੱਧਰ ਆਪਾਂ ਲੱਗ ਗਏ ਜੀ ਰੋਟੀ ਬਣਾਉਣ। ਤੇ ਆਜੋ ਸਾਰੇ ਭੈਣ ਭਰਾ ਰੋਟੀ ਖਾ ਲਓ। ਤੇ ਕਸਟਰਡ ਨਾ ਵੈਸੇ ਮੈਂ ਥੋੜਾ ਜਿਹਾ ਰੱਖਿਆ ਸੀਗਾ ਹਨਾ, ਜ਼ਿਆਦਾ ਗਾੜਾ ਨਹੀਂ ਕਰਿਆ ਸੀ, ਕੁਛ ਤਾਂ ਇਹ ਠਰਕੇ ਹੋ ਜਾਂਦਾ ਹਨਾ, ਤੇ ਕੁਛ ਜੀ ਖਾਂਦੀਆਂ ਨੇ ਫੁੱਲ ਗਾੜਾ ਖਾਂਦੇ ਕਸਟਰਡ।
ਸੱਚ ਮੰਮੀ, ਉਹਨੂੰ ਫ੍ਰਿਜ ਵਿੱਚ ਰੱਖ ਦੇ।
ਰੱਖਾਂਗੇ ਭਾਂਡਿਆਂ 'ਚ ਕੱਢ ਕੇ, ਫਿਰ ਮੈਂ ਰੋਟੀ ਲਾ ਲਾਂ। ਤੇ ਕੁਛ ਇਹ ਨਾ ਮਤਲਬ ਐਂ ਨਹੀਂ ਖਾਂਦੇ ਹਨਾ, ਜਿੱਦਾਂ ਕੱਚਾ ਜਾਂ ਤੇ ਪਤਲਾ ਜਾਂ ਉਵੇਂ ਨਹੀਂ ਖਾਂਦੇ, ਵੀ ਜਿਵੇਂ ਜੇ ਆਪਾਂ ਕਹਦੀਏ ਕਸਟਰਡ ਘੱਟ ਹੋਵੇ, ਦੁੱਧ ਜਿਹਾ ਹੋਵੇ ਇਕੱਲਾ, ਖਾਂਦੇ ਨਹੀਂਗੇ। ਬਸ ਫਿਰ ਇਹਨਾਂ ਨੇ ਆਹੀ ਇੱਕ ਰਿਪਲਾਈ ਹੁੰਦਾ ਇਹਨਾਂ ਦਾ, ਕਸਟਰਡ ਖਾ ਲਓ ਜੇ ਮੈਂ ਕਹਿਣਾ, ਫਿਰ ਕਹਿਣਗੇ ਵੀ ਨਹੀਂ ਸਵਾਦ ਨਹੀਂ ਬਣਿਆ, ਕਿਉਂਕਿ ਪਤਲਾ ਹੈ, ਕੱਲਾ ਦੁੱਧ ਜਿਹਾ ਹੈ, ਕਸਟਰਡ ਤਾਂ ਹੈ ਹੀ ਨਹੀਂ ਉਹਦੇ ਵਿੱਚ। ਤੇ ਤਾਂ ਕਰਕੇ ਫਿਰ ਮੈਂ ਵਾਹਵਾ ਸਾਰਾ ਕਸਟਰਡ ਪਾ ਕੇ ਗਾੜਾ ਜਿਹਾ ਫਿਰ ਬਣਾਉਣੀ ਹੁੰਦੀ ਹੈ। ਬਾਕੀ ਆਏ ਤਾਂ ਇਹਨਾਂ ਨੇ ਦਾਖਾਂ ਦੁੱਖਾਂ ਵਾਲੇ ਤੇ ਬਦਾਮ ਵਾਲੇ ਫੱਟੇ ਚੱਕ ਰੱਖੇ ਆ। ਤੇ ਬਸ ਜੀ ਹਨਾ, ਅੱਜ ਛੋਟਾ ਜਿਹਾ ਬਲੌਗ ਬਣਿਆ। ਬਾਕੀ ਲਵਲੀ ਨੂੰ ਬਲੌਗ 'ਚ ਨਹੀਂ ਮੈਂ ਲਿਆ ਹਨਾ, ਕਿਉਂਕਿ ਮੈਂ ਪਤਾ ਕਿਉਂ ਨਹੀਂ ਲਿਆ ਬਲੌਗ 'ਚ, ਮੈਂ ਤੁਹਾਨੂੰ ਸਹੀ ਗੱਲ ਦੱਸਦੀ ਹਾਂ ਦਿਲ ਦੀ। ਮੈਂ ਉਹਨੂੰ ਇਸ ਕਰਕੇ ਬਲੌਗ 'ਚ ਨਹੀਂ ਲਿਆ ਕਿਉਂਕਿ ਉਹ ਰੋਟੀ ਖਾ ਰਿਹਾ ਸੀ ਹਨਾ ਜਦੋਂ ਆਇਆ, ਤੇ ਮੈਂ ਕੈਮਰਾ ਲੈ ਕੇ ਖੜ ਜਾ, ਅਗਲਾ ਉਹ ਐਂ ਸੋਚੂ, ਉਹਦੇ ਮਨ 'ਚ ਜਵਾਕ ਦੇ ਐਂ ਜਾਊਗਾ ਵੀ ਮੈਂ ਰੋਟੀ ਖਾ ਰਿਹਾ ਖਣੀ ਆ, ਐਵੇਂ ਦਿਖਾ ਰਹੀ ਹੈ ਲੋਕਾਂ ਨੂੰ ਵੀ ਅਸੀਂ ਰੋਟੀ ਬਣਾ ਕੇ ਖਵਾਈ। ਮੈਂ ਇਹ ਚੀਜ਼ ਵਾਸਤੇ ਬਲੌਗ 'ਚ ਨਹੀਂ ਲਿਆ, ਚਲੋ ਕੋਈ ਗੱਲ ਨਹੀਂ ਹਨਾ। ਤੇ ਬਾਕੀ ਐ ਹੁੰਦਾ ਜੀ, ਜੇ ਕੋਈ ਰਿਸ਼ਤੇਦਾਰ ਆਉਂਦਾ ਨਾ, ਰੋਟੀ ਪਾਣੀ ਦਾ ਤਾਂ ਆਪਣਾ ਹੱਕ ਬਣਦਾ ਹੀ ਪੁੱਛਣ ਦਾ, ਤੇ ਇਸ ਕਰਕੇ ਮੈਂ ਬਲੌਗ 'ਚ ਨਹੀਂ ਲਿਆ ਗਾ। ਤੇ ਵੈਸੇ ਵਧੀਆ ਵਿਚਾਰਾ ਹਨਾ, ਆਪਣੇ ਨਾਲ ਸਹਿਮਤ ਹੈ, ਵਧੀਆ ਗੱਲਾਂ ਬਾਤਾਂ ਕਰਦਾ ਹਨਾ, ਵਧੀਆ ਬੱਚਿਆਂ ਨਾਲ ਵੀ ਵਧੀਆ ਹਨਾ, ਹਾਸੀ ਮਜ਼ਾਕ ਕਰਨਾ, ਤੇ ਸਹੀ ਹੈ ਵਿਚਾਰਾ, ਖਰਾ ਵਧੀਆ ਸੁਭਾਅ ਦਾ, ਨੇਚਰ ਦਾ ਠੀਕ ਹੈ। ਤੇ ਚਲੋ
ਅੰਮੀ, ਦੱਸਦਾ ਹੋ ਗੱਲ।
ਜੀ ਐਂ ਹੁੰਦਾ ਨਾ ਵੀ ਆਪਣਾ ਚਲੋ ਜੋ ਵੀ ਕੰਮ ਹੈ, ਮੈਂ ਕਹਿ ਰਹੀ ਹਾਂ ਵੀ ਜੋ ਵੀ ਕੰਮ ਹੈ ਹਨਾ, ਵੀ ਆਪਣਾ ਹੋ ਜੇ, ਹੋ ਜਾਵੇ, ਹੋ ਰਿਹਾ ਹੈ, ਵਾਹਿਗੁਰੂ ਸਭ ਠੀਕ ਕਰੂਗਾ, ਕਿਉਂਕਿ ਮੇਰੇ ਦਿਲ 'ਚ ਪਾਪ ਹੈ ਨਹੀਂ ਹਨਾ। ਤੇ ਬਸ ਇਹੀ ਚੀਜ਼ ਹੈ। ਬਾਕੀ ਹਜੇ ਮੈਂ ਕੁਝ ਵੀ ਸ਼ੇਅਰ ਨਹੀਂ ਕਰਦੀ, ਪਲੀਜ਼ ਸਮਝੋ ਮੈਨੂੰ। ਤੇ ਸਭ ਕੁਝ ਹੋ ਰਿਹਾ, ਹੋ ਜਾਊਗਾ, ਠੀਕ ਹੈ। ਤੇ ਚਲੋ ਜੀ ਹਨਾ, ਫੋਨ ਆਈ ਜਾਂਦਾ ਹਨਾ, ਇੱਕ ਤਾਂ ਸਾਡੇ ਮਤਲਬ ਦੋਤੀ ਦਾ ਫੋਨ ਆ ਰਿਹਾ ਸੀਗਾ। ਤੇ ਚਲੋ ਹਨਾ ਵੀ ਜਿੰਨੀ ਵੀ ਵੀਡੀਓ ਬਣ ਗਈ ਅੱਜ ਠੀਕ ਹੈ, ਕੱਲ ਤੋਂ ਬਾਕੀ ਆਪਾਂ ਵਧੀਆ ਤੁਹਾਡੇ ਲਈ ਬਲੌਗ ਅਪਲੋਡ ਕਰਾਂਗੇ ਹਨਾ। ਸਵੇਰ ਦੇ ਕੁਝ ਕੰਮ ਕਾਰ ਦਿਖਾਵਾਂਗੇ ਆਪਾਂ, ਤੇ ਬਾਕੀ ਗੁਰੂ ਘਰ ਵੀ ਜਾਣਾ ਹਨਾ, ਤੇ ਸਵੇਰੇ ਅਸੀਂ ਜਾਵਾਂਗੇ ਗੁਰੂ ਘਰ ਟਾਈਮ ਨਾਲ, ਤੇ ਉੱਥੋਂ ਵੀ ਕੁਝ ਆਪਾਂ ਸ਼ਾਰਟ ਲਵਾਂਗੇ। ਤੇ ਬਾਕੀ ਜਿਹੜੇ ਭੈਣ ਭਰਾ ਹਨਾ ਮਤਲਬ ਇਹ ਚੀਜ਼ ਪਿੰਡਾਂ ਪਿੰਡਾਂ 'ਚ ਮਿਸ ਕਰਦੇ ਨੇ ਗੁਰਦੁਆਰਾ ਸਾਹਿਬ ਨੂੰ, ਜਿੱਦਾਂ ਕਿ ਹੁੰਦਾ ਹੀ ਆ ਹਨਾ, ਵੀ ਐਵੇਂ ਨਹੀਂ ਹੁੰਦਾ, ਗੁਰਦੁਆਰਾ ਸਾਹਿਬ ਤਾਂ ਸਾਰੇ ਪਿੰਡਾਂ 'ਚ ਹੀ ਹੁੰਦਾ ਗੁਰੂ ਘਰ ਹਨਾ, ਦੋ ਦੋ, ਹੁਣ ਸਾਡੇ ਕਾਲੇ ਵਾਲੀ ਤਿੰਨ ਗੁਰੂ ਘਰ ਬਣੇ ਹੋਏ ਹੈ, ਠੀਕ ਹੈ। ਮੈਂ ਇਹ ਨਹੀਂ ਕਹਿੰਦੀ ਵੀ ਸਪੈਸ਼ਲ ਅਸੀਂ ਗੁਰੂ ਘਰ ਦਿਖਾਉਣੇ ਆ, ਜਿੱਦਾਂ ਕਿ ਐ ਹੁੰਦਾ ਨਾ ਵੀ ਚੋਰ ਮਾਰ ਦਾ ਗੁਰੂ ਘਰ ਕਿਵੇਂ ਦਾ ਬਣਿਆ ਆਪਾਂ ਦੇਖੀਏ, ਉਹ ਹੁੰਦਾ ਨਹੀਂ ਕਿ ਐਕਸਾਈਟਮੈਂਟ ਜੀ ਹੁੰਦੀ ਹੈ, ਜਿੱਦਾਂ ਉਹਨਾਂ ਦਾ ਗੁਰੂ ਘਰ ਕਿਵੇਂ ਆਪਾਂ ਦੇਖੀਏ। ਤੇ ਜੇ ਆਪਾਂ ਕਹੀਏ ਵੀ ਕਾਲੇ ਵਾਲੀ ਦਾ ਗੁਰੂ ਘਰ ਦੇਖੀਏ ਆਪਾਂ ਕਿਵੇਂ ਹੈ, ਜਾਂ ਤਲਵੰਡੀ ਦਾ ਗੁਰੂ ਘਰ ਕਿਵੇਂ ਆਪਾਂ ਦੇਖੀਏ, ਹਨਾ, ਵੀ ਅੱਡੋ ਅੱਡ ਜਿਵੇਂ ਜਗ੍ਹਾ ਹੁੰਦੀ ਹੈ ਨਾ, ਉਹ ਚੀਜ਼ ਆਪਾਂ ਨੂੰ ਇੱਕ ਐਂ ਹੁੰਦਾ ਵੀ ਆਪਾਂ ਗੁਰੂ ਘਰ ਦੇ ਦਰਸ਼ਨ ਕਰੀਏ ਵੀ ਗੁਰੂ ਘਰ ਕਿੰਨਾ ਸੋਹਣਾ ਕਿਵੇਂ ਬਣਾਇਆ ਹੋਇਆ ਹੈਗਾ, ਵੀ ਉਹ ਗੱਲ ਕਰ ਰਹੀ ਹਾਂ ਮੈਂ। ਤੇ ਬਾਕੀ ਆਪਾਂ ਸਵੇਰੇ ਹਨਾ ਸ਼ਾਟ ਲਵਾਂਗੇ, ਗੁਰਦੁਆਰਾ ਸਾਹਿਬ ਜਾਵਾਂਗੇ। ਤੇ ਵੈਸੇ ਤਾਂ ਆਪਾਂ ਸ਼ੁਕਰਾਨਾ ਉਹਨਾਂ ਦਾ ਕਰਿਆ ਸੀ ਹਨਾ ਵਾਹਿਗੁਰੂ ਦਾ, ਕਿਉਂਕਿ ਪੇਮੈਂਟ ਕਢਾ ਕੇ ਮੈਂ ਸਭ ਤੋਂ ਪਹਿਲਾਂ ਗੁਰੂ ਘਰ ਗਈ ਹਾਂ ਨਾ। ਗੁਰੂ ਘਰ ਆਪਾਂ ਮੰਨ ਕੇ ਚੱਲੋ ਵੀ ਜਿੰਨੇ ਵੀ ਜੋਗੇ ਸੀ ਹਨਾ, ਵੀ ਮੈਂ 100 ਰੁਪਏ ਮੱਥਾ ਟੇਕ ਕੇ ਆਈ ਹਾਂ ਗੁਰੂ ਘਰ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਜਿੱਦਣ ਦਾ ਮੈਂ ਗੁਰੂ ਘਰ ਜਾਣ ਲੱਗੀ ਮੈਨੂੰ ਬੜਾ, ਬਸ ਮੈਂ ਗੁਰੂ ਘਰ ਹੀ ਹਨਾ ਹੱਥ ਜੋੜੇ ਸੀਗੇ ਵਾਹਿਗੁਰੂ ਦੇ ਮੂਹਰੇ ਵੀ ਵਾਹਿਗੁਰੂ ਜੋ ਵੀ ਸੈਟਿੰਗ ਕਰੀ ਹੈ ਹਨਾ, ਜੋ ਵੀ ਮੈਂ ਅਕਾਊਂਟ ਵਗੈਰਾ ਆਪਦਾ ਸਾਰਾ ਭਰਿਆ ਹਨਾ, ਅਕਾਊਂਟ ਸਹੀ ਹੋਵੇ ਤੇ ਹੋਰ ਮੈਨੂੰ ਕੁਛ ਨਹੀਂ ਚਾਹੀਦਾ ਹਨਾ। ਚਲੋ ਮੈਂ ਜਿੰਨੀ ਵੀ ਮਿਹਨਤ ਕਰੀ ਹੈ, ਥੋੜੀ ਬਹੁਤ ਮਿਹਨਤ ਕਰੀ ਹੈ ਹਨਾ, ਮੈਂ ਮਿਹਨਤ ਇੱਥੇ ਫਿਰ ਮੈਂ ਗਲਤ ਹੈ, ਮੈਂ ਮਿਹਨਤ ਨਹੀਂ ਕਰੀ, ਮੇਰੀਆਂ ਧੀਆਂ ਨੇ ਮੇਰੇ ਨਾਲ ਮਿਹਨਤ ਕਰੀ ਹੈ। ਅਸੀਂ ਤਿੰਨਾਂ ਮਾਵਾਂ ਧੀਆਂ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੈ ਚੈਨਲ ਤੇ ਹਨਾ, ਕਿਉਂਕਿ ਬਲੌਗ ਚਲੋ ਮੈਂ ਅਪਲੋਡ ਕਰਦੀ ਹਾਂ, ਚਲੋ ਮੰਨਦੀ ਹਾਂ ਮੈਂ, ਪਰ ਵੀ ਇਹਨਾਂ ਨੇ ਮੇਰਾ ਇੰਨਾ ਕੁ ਜ਼ਿਆਦਾ ਸਾਥ ਦਿੱਤਾ, ਜਿੱਦਾਂ ਵੀਡੀਓ ਬਣਾਉਣ 'ਚ ਸਾਥ ਦਿੱਤਾ ਤੇ ਹੋਰ ਵੀ ਹਨਾ ਸਾਥ ਦਿੱਤਾ ਆਪਣਾ ਬਹੁਤ ਜ਼ਿਆਦਾ, ਕਿਉਂਕਿ ਇਹਨਾਂ ਨੇ, ਮੈਂ ਐਂ ਨਹੀਂ ਕਹਿ ਰਹੀ ਵੀ ਇਕੱਲਾ ਅਸੀਂ ਚੈਨਲ ਤੇ ਧਿਆਨ ਦਿੱਤਾ, ਇਹਨਾਂ ਨੇ ਸਟੱਡੀ ਤੇ ਵੀ ਧਿਆਨ ਦਿੱਤਾ ਫੁੱਲ, ਕਿਉਂਕਿ ਮੈਨੂੰ ਪਤਾ ਹਨਾ, ਚਲੋ ਚੈਨਲ ਵੀ ਸਾਡਾ ਕੰਮ ਹੈ ਹਨਾ, ਇਹ ਅਸੀਂ ਆਪਾਂ ਕਰਦੇ ਰਵਾਂਗੇ, ਕੰਮ ਕਦੇ ਵੀ ਨਹੀਂ ਛੱਡਦੇ। ਤੇ ਜੇ ਸਟੱਡੀ ਹੈ ਇਹ ਸਾਡੀ ਜ਼ਿੰਦਗੀ ਹੈ, ਵੀ ਜੇ ਮੇਰੀਆਂ ਧੀਆਂ ਸਟੱਡੀ ਵਧੀਆ ਕਰਨਗੀਆਂ, ਮੇਰੀ ਜ਼ਿੰਦਗੀ, ਮੇਰੀਆਂ ਧੀਆਂ ਦੀ ਜ਼ਿੰਦਗੀ ਅੱਗੇ ਜਾ ਕੇ ਬਹੁਤ ਵਧੀਆ ਹੋਊਗੀ, ਕਿਉਂਕਿ ਸਟੱਡੀ ਦੇ ਨਾਲ ਹੀ ਹੋਣੀ ਹੈ। ਜੇ ਆਪਾਂ ਬੱਚੇ ਨੂੰ ਵਧੀਆ ਪੜ੍ਹਾਈ ਸਟੱਡੀ ਕਰਵਾਵਾਂਗੇ ਤਾਂ ਹੀ ਆਪਣੀ ਜ਼ਿੰਦਗੀ ਵਧੀਆ ਹੋਊਗੀ। ਤੇ ਚਲੋ ਜੀ, ਗੱਲਾਂ ਬਾਤਾਂ ਮੇਰੀਆਂ ਤਾਂ ਮੁੱਕਦੀਆਂ ਨਹੀਂ। ਤੇ ਪਹਿਲਾਂ ਸਭ ਤੋਂ ਪਹਿਲਾਂ ਆਜੋ ਭੈਣ ਭਰਾ ਰੋਟੀ ਖਾ ਲਓ, ਫਲੀਆਂ ਦੀ ਸਬਜ਼ੀ ਤੇ ਨਾਲ ਕਸਟਰਡ। ਤੇ ਆਜੋ ਜੀ ਸਾਰੇ ਭੈਣ ਭਰਾ ਖਾ ਲਓ ਜੀ ਰੋਟੀ, ਤੇ ਫਿਰ ਆਏ ਨਾ ਕਿਉਂ ਹਨਾ ਵੀ ਨਾਂ ਨਹੀਂ ਲਿਆ ਸਾਡਾ। ਤੇ ਬਾਕੀ ਜੀ ਕੱਲ ਤੋਂ ਹਨਾ ਕੁਛ ਆਪਾਂ ਸਵੇਰ ਵਾਲੇ ਕੰਮ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਹਨਾ। ਤੇ ਚਲੋ ਅੱਜ ਥੋੜਾ ਜਿਹਾ ਬਿਜੀ ਸੀ ਮੈਂ ਰਿਸ਼ਤੇਦਾਰ ਆਉਣ ਕਰਕੇ, ਤੇ ਚਲੋ ਐ ਹੁੰਦਾ ਨਾ ਉਹ ਵੀ ਵਿਚਾਰੇ ਇੰਨੀ ਦੂਰੋਂ ਹਨਾ, ਕਿੰਨੀ ਦੂਰੋਂ ਚੱਲ ਕੇ ਆਏ ਆ, ਤੇ ਥੋੜਾ ਜਿਹਾ ਟਾਈਮ ਕੱਢਣਾ ਚਾਹੀਦਾ ਰਿਸ਼ਤੇਦਾਰਾਂ ਵਾਸਤੇ।
ਮੰਮੀ ਐਂਡ ਖਾ ਕੇ ਕਰਾਂਗੇ, ਹੁਣ ਮੈਂ ਵੀ ਆਜੂ।
ਤੇ ਚਲੋ ਜੀ ਫੇਰ ਆਪਾਂ ਮਿਲਦੇ ਆਂ। ਖੜ ਜੋ ਕਿਰਾ ਮੈਂ ਜਸ਼ਨ ਆਊਗਾ ਸਾਡਾ ਐਂਡ। ਆਪਾਂ ਰੋਟੀ ਬਣਾ ਕੇ ਹਨਾ ਰੈਡੀ ਆ, ਬਸ ਬਣਾ ਕੇ ਤਿਆਰ ਕਰ ਰੱਖੀ ਰੋਟੀ, ਤੇ ਹੁਣ ਆਪਾਂ ਰੋਟੀ ਖਾਣੇ ਆ। ਤੇ ਅਸੀਂ ਇਕੱਠੇ ਹੀ ਆਏ ਬਹਿ ਕੇ ਰੋਟੀ ਖਾ ਲੈਣੇ ਹੁੰਦੇ ਆ। ਪ੍ਰੀਤ ਨੇ ਤਾਂ ਲਈ ਹੈ ਫਲੀਆਂ ਦੀ ਸਬਜ਼ੀ, ਇਹ ਲੱਸੀ ਡੋਲੇਗਾ ਪੁੱਤ ਮੇਰੀ। ਤੇ ਇੱਧਰ ਭਿੰਡੀਆਂ ਦੀ ਸਬਜ਼ੀ ਤੇ ਫਲੀਆਂ ਦੀ ਸਬਜ਼ੀ, ਭਿੰਡੀਆਂ ਦੀ ਸਬਜ਼ੀ, ਤੇ ਅਸੀਂ ਲਾਉਣੀ ਹੈ ਮਹਿੰਦੀ ਹੁਣ। ਤੇ ਮਹਿੰਦੀ ਵਾਲੀਆਂ ਕੀਪਾਂ ਲਿਆ ਕੇ ਰੱਖ ਰੱਖੀਆਂ, ਤੇ ਆਹ ਫਰੂਟ ਹਨਾ ਬੀਬੀ ਲੈ ਕੇ ਆਈ ਸੀ, ਚੀਰ ਰੱਖਿਆ, ਜਵਾਕਾਂ ਨੇ ਖਾਣਗੇ। ਤੇ ਕਸਟਰਡ
ਸਤਿ ਸ੍ਰੀ ਅਕਾਲ।
ਤੇ ਕਸਟਰਡ ਕਹਿੰਦੇ ਅਸੀਂ ਫੇਰ ਖਾਵਾਂਗੇ ਘੰਟਾ ਕੁ ਠਹਿਰ ਕੇ, ਮੰਨ ਕੇ ਚੱਲੋ 10, 10:30 ਖਾਣਗੇ ਕਸਟਰਡ ਇਹ, ਤੇ ਨਾਲ ਹੀ ਉਹਦੀ ਮੈਂ ਖਾ ਲੈਣੀ ਹੁੰਦੀ ਆ। ਤੇ ਇਹ ਲੱਸੀ ਮੈਂ ਹੀ ਪੀਣੀ ਹੁੰਦੀ ਆ ਜੀ, ਕਿਉਂਕਿ ਪ੍ਰੀਤ ਤੇ ਜਸ਼ਨ ਸਿਰਫ ਪਾਣੀ ਪੀਂਦੇ ਹੁੰਦੇ ਆ, ਮੇਰੀ ਆਦਤ ਆ, ਮੈਂ ਲੱਸੀ ਪੀਣੀ ਆ ਦੋਨੇ ਟਾਈਮ। ਤੇ ਲਓ ਜੀ, ਆਜੋ ਭੈਣ ਭਰਾ, ਸਾਡੀ ਸਿੰਪਲ ਜੀ ਰੋਟੀ ਖਾ ਲਓ। ਤੇ ਲਓ ਜੀ, ਬਸ ਹੁਣ ਆਪਾਂ ਰੋਟੀ ਖਾਂਦੇ ਹਾਂ ਹਨਾ, ਤੇ ਰੋਟੀ ਆਪਣੀ ਪਾਈ ਪਈ ਹੈ। ਤੇ ਫਿਰ ਬਸ ਹੁਣ ਇਸ ਤੋਂ ਬਾਅਦ ਵੀਡੀਓ the and ਕਰਕੇ ਆਪਾਂ ਵਲੌਗ ਨੂੰ ਅਪਲੋਡ ਕਰਾਂਗੇ। ਤੇ ਚਲੋ ਜੀ ਹਨਾ, ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਧੰਨਵਾਦ ਹਨਾ, ਜਿਹੜੀਆਂ ਜਿਹੜੀਆਂ ਭੈਣਾਂ ਨੇ ਆਪਣੀ ਪੇਮੈਂਟ ਆਉਣ ਤੇ ਆਪਾਂ ਨੂੰ ਵਧਾਈਆਂ ਦਿੱਤੀਆਂ, ਅੱਜ ਆਪਾਂ ਰਿਪਲਾਈ ਕਰਨੇ ਆ, ਹੁਣ ਮੈਂ ਕਰ ਦੂੰਗੀ ਰਿਪਲਾਈ। ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਐਂਡ ਆਲੀ।
ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਆ ਕਰੋ, ਨਾਲ ਦੀ ਨਾਲ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ
ਨਾਲ। ਵੀਡੀਓ ਦੇਖਣ ਲਈ ਜੀ
ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ।